ਤੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਮਾਮਲਾ ਦਰਜ ਹੋ ਗਿਆ ਹੈ। ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਕਰ ਲਈ ਹੈ ਪੁਲਿਸ ਨੇ ਔਰ ਕੱਲ ਪ੍ਰਤਾਪ ਸਿੰਘ ਬਾਜਵਾ ਨੂੰ ਸੰਮਨ ਕੀਤਾ ਜਾ ਸਕਦਾ ਹੈ। ਇਹ ਇਸ ਵੇਲੇ ਦੀ ਵੱਡੀ ਖਬਰ ਹੈ, ਸੋਰਸਸ ਦੇ ਹਵਾਲੇ ਤੋਂ ਹੈ। ਜੋ ਬਿਆਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤਾ ਗਿਆ ਸੀ ਪੰਜਾਬ ਦੇ ਵਿੱਚ ਗ੍ਰੇਨੇਡਸ ਦੇ ਸੰਦਰਭ ਦੇ ਵਿੱਚ ਕਿ ਪੰਜਾਹ ਗ੍ਰੇਨੇਡ ਆਏ ਨੇ, ਅਠਾਰਾਂ ਚੱਲ ਚੁੱਕੇ ਨੇ, ਬੱਤੀ ਗ੍ਰੇਨੇਡ ਜਿਹੜੇ ਨੇ ਉਹ ਹਲੇ ਰਹਿੰਦੇ ਨੇ, ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜਿਹੜਾ ਬਿਆਨ ਜਾਰੀ ਕੀਤਾ ਸੀ ਉਸ ਦੇ ਵਿੱਚ ਸਿੱਧੀ ਚੇਤਾਵਨੀ ਵੀ ਦਿੱਤੀ ਸੀ ਕਿ ਜਾਂ ਤਾਂ ਇਸ ਦੇ ਪੁਖਤਾ ਸੋਰਸਸ ਦੱਸੋ ਔਰ ਨਹੀਂ ਤਾਂ ਕਾਰਵਾਈ ਲਈ ਤਿਆਰ ਰਹੋ। ਤਾਂ ਸ਼ਾਮ ਹੁੰਦੇ ਹੁੰਦੇ ਸੋਰਸਸ ਤੋਂ ਖਬਰਾਂ ਨੇ ਕਿ ਉਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਚੁੱਕੀ ਹੈ। FIR Partap Singh Bajwa ਤੇ ਦਰਜ ਹੋਈ ਹੈ। ਜਿਸ ਇੰਟਰਵਿਊ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਉਹ ਇੰਟਰਵਿਊ ਹਲੇ ਚੱਲਣੀ ਹੈ, ਪਰ ਉਸ ਤੋਂ ਪਹਿਲਾਂ ਜਿਹੜਾ ਬਿਆਨ ਅਸੀਂ ਦਿਖਾਇਆ ਸੀ ਉਸ ਬਿਆਨ ਨੇ ਪੰਜਾਬ ਦੀ ਸਿਆਸਤ ਨੂੰ ਗਰਮਾ ਦਿੱਤਾ। ਪ੍ਰਤਾਪ ਸਿੰਘ ਬਾਜਵਾ ਤੋਂ ਦੋ ਅਫਸਰ ਜਿਹੜੇ ਸੀ ਉਹ ਪੁੱਛਗਿੱਛ ਕਰਨ ਗਏ, ਪਰ ਉਹਨਾਂ ਅਫਸਰਾਂ ਨੇ ਵੀ ਬਾਹਰ ਆ ਕੇ ਬਿਆਨ ਦਿੱਤੇ ਕਿ ਬਾਜਵਾ ਨੇ ਇਸ ਪੁੱਛਗਿੱਛ ਦੇ ਵਿੱਚ ਸਹਿਯੋਗ ਨਹੀਂ ਕੀਤਾ, ਯਾਨੀ ਉਹਨਾਂ ਨੇ ਆਪਣੇ ਸੋਰਸਸ ਨਹੀਂ ਦੱਸੇ। ਉਸ ਤੋਂ ਬਾਅਦ ਖੁਦ ਪ੍ਰਤਾਪ ਸਿੰਘ ਬਾਜਵਾ ਨੇ ਬਾਹਰ ਆ ਕੇ ਕਿਹਾ ਕਿ ਮੇਰੇ ਸੋਰਸਸ ਪੰਜਾਬ ਇੰਟੈਲੀਜੈਂਸ 'ਚ ਵੀ ਨੇ, ਕੇਂਦਰ ਦੇ ਇੰਟੈਲੀਜੈਂਸ 'ਚ ਵੀ ਨੇ, ਪਰ ਮੈਂ ਆਪਣੇ ਸੋਰਸਸ ਦਾ ਖੁਲਾਸਾ ਨਹੀਂ ਕਰਾਂਗਾ, ਮੇਰੇ ਕੋਲੇ ਇਹ ਇਨਫੋਰਮੇਸ਼ਨ ਹੈ। ਸੋ ਉਸ ਤੋਂ ਬਾਅਦ ਹੁਣ ਦੇਰ ਸ਼ਾਮ ਇਹ ਸੂਤਰਾਂ ਤੋਂ ਖਬਰਾਂ ਨੇ ਕਿ ਪ੍ਰਤਾਪ ਸਿੰਘ ਬਾਜਵਾ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਕੱਲ ਤੱਕ ਪ੍ਰਤਾਪ ਸਿੰਘ ਬਾਜਵਾ ਨੂੰ ਪੁਲਿਸ ਪੁੱਛਗਿੱਛ ਦੇ ਲਈ ਵੀ ਸੱਦ ਸਕਦੀ ਹੈ, ਸੰਮਨ ਕੀਤਾ ਜਾ ਸਕਦਾ ਹੈ, ਕੱਲ ਨੂੰ ਸੰਮਨ ਕੀਤਾ ਜਾ ਸਕਦਾ ਹੈ। ਇਹ ਖਬਰਾਂ ਨੇ ਸੋਰਸਸ ਤੋਂ ਬੰਬਾਂ ਵਾਲੇ ਬਿਆਨ ਨੂੰ ਲੈ ਕੇ, ਗ੍ਰੇਨੇਡਸ ਵਾਲੇ ਬਿਆਨ ਨੂੰ ਲੈ ਕੇ FIR ਦਰਜ ਕਰ ਲਈ ਗਈ ਹੈ ਔਰ ਖੂਫੀਆ ਜਾਣਕਾਰੀ ਲੁਕਾਉਣ ਦੇ ਇਲਜ਼ਾਮ ਨੇ ਕਿ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਜੇ ਖੂਫੀਆ ਜਾਣਕਾਰੀ ਹੈ ਤਾਂ ਉਹਨਾਂ ਨੇ ਇਹ ਸਿਕਿਉਰਿਟੀ ਏਜੰਸੀਜ਼ ਦੇ ਨਾਲ ਸਾਂਝੀ ਕਿਉਂ ਨਹੀਂ ਕੀਤੀ, ਇਹ ਸਾਂਝੀ ਕਰਨੀ ਲਾਜ਼ਮੀ ਸੀ। ਅਮਨ ਅਰੋੜਾ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਬਾਜਵਾ ਤੇ ਨਿਸ਼ਾਨੇ ਸਾਧੇ ਗਏ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਜਾਰੀ ਕੀਤਾ ਸੀ ਔਰ ਸਿੱਧਾ ਸਿੱਧਾ ਬਾਜਵਾ ਤੇ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਨਾਲ ਸੰਬੰਧ ਹੋਣ ਦੇ ਇਲਜ਼ਾਮ ਤੱਕ ਮੁੱਖ ਮੰਤਰੀ ਵੱਲੋਂ ਲਗਾਏ ਗਏ ਔਰ ਉਹਨਾਂ ਨੇ ਕਿਹਾ ਕਿ ਜਾਂ ਤਾਂ ਬਾਜਵਾ ਸੋਰਸ ਦੱਸਣ, ਇਹ ਜਾਣਕਾਰੀ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਦੇ ਨਾਲ ਸਾਂਝੀ ਕਰਨ ਜਾਂ ਫਿਰ ਕਾਰਵਾਈ ਲਈ ਤਿਆਰ ਰਹਿਣ। ਉਹਨਾਂ ਇਹ ਵੀ ਕਿਹਾ ਮੁੱਖ ਮੰਤਰੀ ਨੇ ਕਿ ਬਾਜਵਾ ਆਪਣੀ ਸਿਆਸਤ ਚਮਕਾਉਣ ਦੇ ਲਈ ਵੀ ਐਸੀ ਬਿਆਨਬਾਜ਼ੀ ਕਰਦੇ ਨੇ। ਪੰਕਜ ਕਪਾਹੀ ਮੇਰੇ ਸਹਿਯੋਗੀ ਜੁੜੇ ਨੇ। ਪੰਕਜ, ਸੋਰਸਸ ਤੋਂ ਜਾਣਕਾਰੀ ਹੈ ਕਿ FIR ਦਰਜ ਕਰ ਲਈ ਗਈ ਹੈ?
ਦੇਖੋ, ਬਿਲਕੁਲ ਇਸ ਵੇਲੇ ਜਿਹੜੀ ਜਾਣਕਾਰੀ ਪੰਜਾਬ ਪੁਲਿਸ ਦੇ ਸੋਰਸਿਸ ਦੇ ਰਹੇ ਨੇ ਅੱਜ, ਕਿਉਂਕਿ ਪੁੱਛਗਿੱਛ ਦੇ ਲਈ ਵੀ ਇੱਕ ਟੀਮ ਜਿਹੜੀ ਹੈ ਉਹ ਗਈ ਸੀਗੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਔਰ ਇਹ ਪੁੱਛਿਆ ਸੀਗਾ ਕਿ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਨਿਊਜ਼ ਅਠਾਰਾਂ ਦੇ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਵਿੱਚ ਪੰਜਾਹ ਗ੍ਰੇਨੇਡ ਆ ਗਏ ਨੇ, ਬੱਤੀ ਅਜੇ ਚੱਲ ਸਕਦੇ ਨੇ, ਉਹ ਬੱਤੀ ਕਿੱਥੇ ਨੇ, ਤੁਹਾਡੇ ਕੋਲ ਇਨਫੋਰਮੇਸ਼ਨ ਕਿੱਥੋਂ ਆਈ, ਕਿਵੇਂ ਆਈ, ਇਸ ਬਾਬਤ ਜਾਣਕਾਰੀ ਜਿਹੜੀ ਉਹ ਮੰਗੀ ਗਈ ਸੀਗੀ। ਲੇਕਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਹਿ ਦਿੱਤਾ ਕਿ ਮੈਂ ਆਪਣੇ ਸੋਰਸ ਜਿਹੜਾ ਉਹ ਪੁਲਿਸ ਨੂੰ ਨਹੀਂ ਦੱਸਾਂਗਾ। ਤਾਂ ਅਜਿਹੇ ਅੱਜ ਦੇਖਿਆ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ। ਉਹਨਾਂ ਨੇ ਕਿਹਾ ਕਿ ਦੋ ਚੀਜ਼ਾਂ ਨੇ, ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਲਈ ਇਸ ਤਰੀਕੇ ਦਾ ਬਿਆਨ ਦੇ ਰਹੇ ਨੇ, ਜੇਕਰ ਇਹ ਦਹਿਸ਼ਤ ਫੈਲਾਉਣ ਦੇ ਲਈ ਬਿਆਨ ਹੈ ਤਾਂ ਫਿਰ ਕਾਰਵਾਈ ਹੋਏਗੀ। ਦੂਸਰਾ ਉਹਨਾਂ ਨੇ ਕਿਹਾ ਸੀਗਾ ਕਿ ਕੀ ਪ੍ਰਤਾਪ ਸਿੰਘ ਬਾਜਵਾ ਦੇ ਜਿਹੜੇ ਕਨੈਕਸ਼ਨ ਨੇ ਉਹ ਪਾਕਿਸਤਾਨ ਦੇ ਨਾਲ ਨੇ, ਪਾਕਿਸਤਾਨ ਤੋਂ ਇਨਫੋਰਮੇਸ਼ਨ ਜਿਹੜੀ ਉਹ ਆਈ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਔਰ ਇਹ ਕਿਹਾ ਸੀਗਾ ਕਿ ਕਾਰਵਾਈ ਹੋ ਸਕਦੀ ਹੈ। ਹੁਣ ਪੰਜਾਬ ਪੁਲਿਸ ਦੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਐਫ ਆਈ ਆਰ ਇਸ ਕਰਕੇ ਦਰਜ ਕੀਤੀ ਗਈ ਹੈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜੋ ਨਿਊਜ਼ ਅਠਾਰਾਂ ਤੇ ਬਿਆਨ ਦਿੱਤਾ, ਉਹਨਾਂ ਨੇ ਇਸ ਗੱਲ ਦੀ ਜ਼ਿਕਰ ਨਹੀਂ ਕੀਤਾ ਕਿ ਇਨਫੋਰਮੇਸ਼ਨ ਕਿੱਥੋਂ ਆਈ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਸੀਨੀਅਰ ਲੀਡਰ ਨੇ, ਲੋਕ ਸਭਾ, ਰਾਜ ਸਭਾ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਇਸ ਵੇਲੇ ਵਿਰੋਧੀ ਧਿਰ ਦੇ ਅਹੁਦੇ ਦੇ ਉੱਤੇ ਤੈਨਾਤ ਨੇ। ਤਾਂ ਅਜਿਹੇ 'ਚ ਉਹਨਾਂ ਦਾ ਜਿਹੜਾ ਬਿਆਨ ਹੈ ਉਸ ਨੂੰ ਪੰਜਾਬ ਪੁਲਿਸ ਬੜੀ ਗੰਭੀਰਤਾ ਦੇ ਨਾਲ ਲੈ ਰਹੀ ਹੈ, ਕਿਉਂਕਿ ਤੁਹਾਨੂੰ ਅਸੀਂ ਕਈ ਵਾਰ ਖਬਰਾਂ ਦਿਖਾਈਆਂ ਕਿ ਕਈ ਵਾਰ ਥਾਣਿਆਂ ਦੇ ਉੱਤੇ ਗ੍ਰੇਨੇਡ ਅਟੈਕ ਹੋਏ, ਮਨੋਰੰਜਨ ਕਾਲੀਆ ਜਿਹੜੇ ਭਾਜਪਾ ਦੇ ਸੀਨੀਅਰ ਲੀਡਰ ਨੇ ਉਹਨਾਂ ਦੇ ਘਰ ਅਟੈਕ ਹੋਏ। ਤਾਂ ਇਸ ਮਸਲੇ ਨੂੰ ਅਗਰ ਬੱਤੀ ਗ੍ਰੇਨੇਡ ਵਾਲੀ ਇਨਫੋਰਮੇਸ਼ਨ ਹੈ ਪ੍ਰਤਾਪ ਸਿੰਘ ਬਾਜਵਾ ਦੇ ਕੋਲ ਤਾਂ ਉਹ ਕਿੱਥੋਂ ਤੇ ਕਿਵੇਂ ਆਈ ਤੇ ਇਸ ਦੇ ਸੋਰਸ ਕੀ ਨੇ? ਇਸੇ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਜਾਣਕਾਰੀ ਮਿਲੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਐਫ ਆਈ ਆਰ ਪੁਲਿਸ ਨੇ ਦਰਜ ਕਰ ਲਿੱਤੀ ਹੈ ਔਰ ਇੱਕ ਟੀਮ ਤਾਂ ਅੱਜ ਪੁੱਛਗਿੱਛ ਦੇ ਲਈ ਗਈ ਸੀਗੀ, ਲੇਕਿਨ ਜਿਸ ਪੁਲਿਸ ਦੀ ਟੀਮ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ ਉਹ ਕੱਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਪੁੱਛਗਿੱਛ ਦੇ ਲਈ ਬੁਲਾ ਸਕਦੀ ਹੈ।
ਅੱਛਾ ਪੰਕਜ, ਇਹ ਪਤਾ ਚੱਲਿਆ ਕਿ ਐਫ ਆਈ ਆਰ ਕਿਹੜੇ ਪੁਲਿਸ ਸਟੇਸ਼ਨ 'ਚ ਕਿੱਥੇ ਦਰਜ ਕੀਤੀ ਗਈ ਹੈ? ਕੁਛ ਇਹ ਜਾਣਕਾਰੀ ਪਤਾ ਚੱਲੀ ਜਾਂ ਹਲੇ ਸਿਰਫ ਇੰਨੀ ਜਾਣਕਾਰੀ ਹੈ ਕਿ ਹਾਂ ਮਾਮਲਾ ਦਰਜ ਹੋਇਆ?
ਦੇਖੋ, ਥੋੜੀ ਦੇਰ ਦੇ ਵਿੱਚ ਇਹ ਜਾਣਕਾਰੀ ਜਿਹੜੀ ਹੈ ਉਹ ਸਾਹਮਣੇ ਆਏਗੀ ਕਿ ਕਿਸ ਜ਼ਿਲ੍ਹੇ ਦੇ ਵਿੱਚ ਐਫ ਆਈ ਆਰ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਦਰਜ ਹੋਈ ਹੈ, ਕਿਉਂਕਿ ਅੱਜ ਇੱਕ ਟੀਮ ਜਿਹੜੀ ਹੈ ਉਹ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਘਰ ਗਈ ਸੀਗੀ। ਉਹਨਾਂ ਦੇ ਸੋਰਸਿਸ ਦੇ ਵੱਲੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨਾਲ ਇਨਫੋਰਮੇਸ਼ਨ ਸ਼ੇਅਰ ਨਹੀਂ ਕੀਤੀ ਔਰ ਖੂਫੀਆ ਜਾਣਕਾਰੀ, ਜਿਸ ਗੱਲ ਦਾ ਜ਼ਿਕਰ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਵੀ ਕਰ ਰਹੇ ਸੀਗੇ ਕਿ ਖੂਫੀਆ ਜਾਣਕਾਰੀ ਇਸ ਤਰੀਕੇ ਦੀ ਜਿਹੜੀ ਹੁੰਦੀ ਹੈ ਉਹ ਜਾਂ ਤਾਂ ਸੈਂਟਰ ਦੀ ਏਜੰਸੀਆਂ ਦੇ ਕੋਲ ਹੁੰਦੀ ਹੈ ਜਾਂ ਪੰਜਾਬ ਪੰਜਾਬ ਪੁਲਿਸ ਦਾ ਜਿਹੜਾ ਇੰਟੈਲੀਜੈਂਸ ਹੈ ਉਹਨਾਂ ਦੇ ਕੋਲ ਹੁੰਦੀ ਹੈ, ਲੇਕਿਨ ਇਸ ਤਰੀਕੇ ਦੀ ਜਾਣਕਾਰੀ ਨਾ ਤਾਂ ਸੈਂਟਰ ਕੋਲ ਸੀਗੀ ਨਾ ਪੰਜਾਬ ਦੇ ਕੋਲ ਸੀਗੀ। ਤਾਂ ਪ੍ਰਤਾਪ ਸਿੰਘ ਬਾਜਵਾ ਤੋਂ ਇਹ ਕਿਵੇਂ, ਕਿੱਥੋਂ, ਕਿੱਦਾਂ ਆਈ ਔਰ ਇਸ ਦੇ ਮਾਇਨੇ ਕੀ ਸੀਗੇ, ਇਹ ਸਾਰੇ ਮੱਦੇਨਜ਼ਰ ਧਿਆਨ 'ਚ ਰੱਖਦੇ ਹੋਏ ਹੁਣ ਜਿਹੜਾ ਵਾ ਐਕਸ਼ਨ ਹੁੰਦਾ ਹੋਇਆ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਹੋਇਆ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਅੱਜ ਸ਼ਾਮ ਨੂੰ ਇੱਕ ਟਵੀਟ ਕਰਕੇ ਉਸ ਗੱਲ ਦਾ ਜ਼ਿਕਰ ਵੀ ਕਰ ਦਿੱਤਾ ਕਿ ਇੱਕ ਖਬਰ ਅਖਬਾਰ ਦੇ ਵਿੱਚ ਲੱਗੀ ਹੋਈ ਸੀ, ਉਹਨਾਂ ਦੇ ਵਿੱਚ ਇਹ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਹੋਏ ਨਜ਼ਰ ਆਏ ਕਿ ਪੁਲਿਸ ਨੇ ਕਿਹਾ ਕਿ ਨੌ ਗ੍ਰੇਨੇਡ ਜਿਹੜੇ ਨੇ ਮਿਸਿੰਗ ਨੇ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਅਮਨ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਸੂਬੇ ਦੇ ਪ੍ਰਧਾਨ ਨੇ, ਉਹਨਾਂ ਦੇ ਪ੍ਰੈਸ ਕਾਨਫਰੰਸ ਨੂੰ ਵੀ ਜਿਹੜਾ ਵਾ ਉਹ ਉਹਨਾਂ ਦੇ ਉੱਤੇ ਵੀ ਨਿਸ਼ਾਨੇ ਜਿਹੜੇ ਨੇ ਉਹ ਸਾਧੇ ਨੇ ਔਰ ਦੂਜੇ ਪਾਸੇ ਪੁਲਿਸ ਜਿਹੜੀ ਐਕਸ਼ਨ 'ਚ ਨਜ਼ਰ ਆ ਰਹੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਐਫ ਆਈ ਆਰ ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ
ਅੱਛਾ ਅੱਛਾ ਪੰਕਜ, ਜਿਵੇਂ ਅੱਜ ਅੱਜ ਦੋ ਮੋਹਾਲੀ ਪੁਲਿਸ ਦੇ ਸੀਨੀਅਰ ਅਫਸਰ ਗਏ ਸੀ, ਰਵਜੋਤ ਗਰੇਵਾਲ ਔਰ ਹਰਬੀਰ ਅਟਵਾਲ, ਜਿਹੜੇ ਮੋਹਾਲੀ ਪੁਲਿਸ ਦੇ ਕਾਊਂਟਰ ਇੰਟੈਲੀਜੈਂਸ ਦੇ ਅਧਿਕਾਰੀ ਨੇ ਉਹ ਗਏ ਸੀ, ਤਾਂ ਕੀ ਇਹ ਮੰਨ ਸਕਦੇ ਆ ਕਿ ਮੋਹਾਲੀ ਦੇ ਹੀ ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਹੋ ਸਕਦੀ ਹੈ?
ਜਿਹੜੀ ਜਾਣਕਾਰੀ ਮਿਲੀ ਹੈ ਕਿ ਕਾਊਂਟਰ ਇੰਟੈਲੀਜੈਂਸ ਦੇ ਵੱਲੋਂ ਤਾਂ ਐਫ ਆਈ ਆਰ ਦਰਜ ਨਹੀਂ ਕੀਤੀ ਗਈ, ਲੇਕਿਨ ਕਿਸੇ ਜ਼ਿਲ੍ਹੇ ਦੇ ਵਿੱਚ ਐਫ ਆਈ ਆਰ ਜਿਹੜੀ ਉਹ ਹੋ ਸਕਦੀ ਹੈ, ਕਿਉਂਕਿ ਪੂਰੇ ਪੰਜਾਬ ਦੇ ਨਾਲ ਇਹ ਮਸਲਾ ਜਿਹੜਾ ਜੁੜਿਆ ਹੋਇਆ। ਅਜਿਹੇ 'ਚ ਹੋ ਸਕਦਾ ਹੈ ਕਿ ਗੁਰਦਾਸਪੁਰ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੋਵੇ। ਹਾਲਾਂਕਿ ਥੋੜੀ ਦੇਰ ਦੇ ਵਿੱਚ ਇਸ ਬਾਬਤ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ ਕਿ ਕਿਸ ਥਾਣੇ ਦੇ ਵਿੱਚ ਕਿਹੜੀਆਂ ਧਾਰਾਵਾਂ ਦੇ ਅਧੀਨ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਲੇਕਿਨ ਪੁਲਿਸ ਦੇ ਜਿਹੜੇ ਟੌਪ ਸੋਰਸਿਸ ਨੇ ਉਹ ਜਾਣਕਾਰੀ ਜ਼ਰੂਰ ਦੇ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਦਿੱਤੇ ਬਿਆਨ ਨੂੰ ਲੈ ਕੇ ਪੁਲਿਸ ਨੇ ਜਿਹੜਾ F I R Partap Singh Bajwa ਹੋਰਾਂ ਦੇ ਉੱਤੇ ਦਰਜ ਕਰ ਦਿੱਤੀ ਹੈ।
ਅੱਛਾ, ਕੀ ਪੰਕਜ, ਗੱਲ ਸੰਮਨ ਤੱਕ ਹੈ ਜਾਂ ਅਰੈਸਟ ਤੱਕ ਵੀ ਜਾ ਸਕਦੀ ਹੈ?
ਇਹ ਕਿਉਂਕਿ ਇਹ ਕਾਨੂੰਨੀ ਮਸਲਾ ਹੈ, ਪ੍ਰਤਾਪ ਸਿੰਘ ਬਾਜਵਾ ਵੀ ਅੱਜ ਆਪਣੇ ਵਕੀਲਾਂ ਦੇ ਨਾਲ ਸਲਾਹ ਮਸ਼ਵਰਾ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਕੋਰਟ ਦਾ ਰੁਖ ਕਰਨਾ ਹੈ, ਕੀ ਕੁਝ ਕਰਨਾ ਹੈ। ਫਿਲਹਾਲ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਸੰਮਨ ਹੋਣਗੇ ਔਰ ਸੰਮਨ ਤੋਂ ਬਾਅਦ ਪੁੱਛਗਿੱਛ ਦੇ ਲਈ ਬੁਲਾਇਆ ਜਾਏਗਾ ਔਰ ਉਸ ਤੋਂ ਬਾਅਦ ਹੀ ਪੁਲਿਸ ਦੀ ਜਾਂਚ ਕਿਸ ਪਾਸੇ ਅੱਗੇ ਵਧਦੀ ਹੈ, ਪੁਲਿਸ ਕਿਸ ਤਰੀਕੇ ਦੇ ਨਾਲ ਐਕਸ਼ਨ ਲੈਂਦੀ ਹੈ, ਇਹ ਪੁਲਿਸ ਦੇ ਉੱਤੇ ਨਿਰਭਰ ਕਰਦਾ ਹੈ ਕਿ ਅਰੈਸਟ ਕਰਨਾ ਹੈ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਐਫ ਆਈ ਆਰ, ਕਿਉਂਕਿ ਜਦੋਂ ਦਰਜ ਹੁੰਦੀ ਹੈ ਉਸ ਦੇ ਉੱਤੇ ਉਸ ਦੇ ਵਿੱਚ ਜਿਹੜੀਆਂ ਧਾਰਾਵਾਂ ਹੁੰਦੀਆਂ ਨੇ ਉਹ ਧਾਰਾਵਾਂ ਬੜੀਆਂ ਅਹਿਮ ਹੁੰਦੀਆਂ ਨੇ। ਹਾਲਾਂਕਿ ਅਜੇ ਕਿਹੜੀਆਂ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਹੋਈ ਹੈ ਉਸ ਦੀ ਜਾਣਕਾਰੀ ਤਾਂ ਨਹੀਂ ਆਈ ਸਾਹਮਣੇ, ਲੇਕਿਨ ਧਾਰਾਵਾਂ ਤੇ ਬਹੁਤ ਕੁਝ ਜਿਹੜਾ ਨਿਰਭਰ ਕਰਦਾ ਕਿ ਅੱਗੇ ਪੁਲਿਸ ਦੀ ਜਾਂਚ ਕਿਸ ਤਰੀਕੇ ਦੇ ਨਾਲ ਅੱਗੇ ਵਧੇਗੀ।
ਸੋ ਕੋਈ ਪ੍ਰਤਾਪ ਸਿੰਘ ਬਾਜਵਾ ਦਾ ਕੋਈ ਰਿਐਕਸ਼ਨ ਉਸ ਤੋਂ ਬਾਅਦ, ਕਿਉਂਕਿ ਪਹਿਲਾਂ ਤੇ ਪ੍ਰਤਾਪ ਸਿੰਘ ਬਾਜਵਾ ਇਹ ਗੱਲ ਕਹਿ ਚੁੱਕੇ ਨੇ ਪੰਕਜ ਕਿ ਮੇਰੇ ਤੇ ਜਿਹੜੀ ਕਾਰਵਾਈ ਹੈ ਕਰ ਲੈਣ, ਮੈਂ ਤੇ ਅਗਾਹ ਕੀਤਾ ਹੈ ਜਾਂ ਮੈਂ ਤਾਂ ਇਹ ਜਾਣਕਾਰੀ ਦੱਸੀ ਹੈ, ਪਰ ਮੈਂ ਆਪਣੇ ਸੋਰਸ ਨਹੀਂ ਦੱਸਾਂਗਾ। ਕੀ ਸੋਰਸ ਨਾ ਦੱਸਣਾ ਐਫ ਆਈ ਆਰ ਦੀ ਵਜ੍ਹਾ ਬਣ ਗਿਆ?
ਨਿਸ਼ਚਿਤ ਤੌਰ ਤੇ, ਨਿਸ਼ਚਿਤ ਤੌਰ ਤੇ, ਕਿਉਂਕਿ ਅਗਰ ਕੋਈ ਆਮ ਲੀਡਰ ਇਸ ਤਰੀਕੇ ਦੇ ਨਾਲ ਬਿਆਨ ਦੇਵੇ, ਕਿਉਂਕਿ ਸਿਆਸਤ 'ਚ ਕਈ ਵਾਰੀ ਇਸ ਤਰੀਕੇ ਦੇ ਬਿਆਨ ਦਿੱਤੇ ਜਾਂਦੇ ਨੇ ਜਿਹੜੇ ਬਿਨਾਂ ਕਿਸੇ ਆਧਾਰ ਤੋਂ ਹੁੰਦੇ ਨੇ, ਲੇਕਿਨ ਜਦੋਂ ਪੰਜਾਬ ਦੀ ਸੁਰੱਖਿਆ ਦਾ ਮਸਲਾ ਹੋਵੇ, ਜਦੋਂ ਪੰਜਾਬ ਦੇ ਵਿੱਚ ਬਾਰਡਰ ਬੈਲਟ ਦੇ ਵਿੱਚ ਗ੍ਰੇਨੇਡ ਅਟੈਕ ਹੁੰਦੇ ਹੋਣ, ਬੀਜੇਪੀ ਦੇ ਇੱਕ ਸੀਨੀਅਰ ਲੀਡਰ ਨੂੰ ਜਿਹੜਾ ਉਹਨਾਂ ਦੇ ਘਰ ਗ੍ਰੇਨੇਡ ਅਟੈਕ ਸੁੱਟਿਆ ਹੋਵੇ, ਬੰਬ ਸੁੱਟਿਆ ਹੋਵੇ, ਔਰ ਜਿਹੜਾ ਵਾ ਉਸ ਉਸ ਤੋਂ ਬਾਅਦ ਵਿਰੋਧੀ ਧਿਰ ਦੇ ਆਗੂ, ਕਿਉਂਕਿ ਜੇ ਇਹ ਕਹੀਏ ਕਿ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਭ ਤੋਂ ਉੱਪਰ ਨੇ, ਤਾਂ ਓਪੋਜੀਸ਼ਨ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਵਿਰੋਧੀ ਧਿਰ 'ਚ ਸਭ ਤੋਂ ਉੱਪਰ ਹੁੰਦੇ ਨੇ। ਉਹ ਇਹ ਕਹੀਏ ਕਿ ਸ਼ੈਡੋ ਵੀ ਹੁੰਦੇ ਨੇ ਸੱਤਾ ਤੋਂ ਓਪੋਜ਼ਿਟ ਦੇਖਿਆ ਜਾਵੇ ਤਾਂ। ਉਹਨਾਂ ਦਾ ਇਹ ਬਿਆਨ ਔਰ ਉਹਨਾਂ ਦੇ ਬਿਆਨ ਨੂੰ ਇਸ ਤਰੀਕੇ ਨਾਲ ਪੁਲਿਸ ਗੰਭੀਰਤਾ ਨਾਲ ਲੈ ਰਹੀ ਹੈ। ਔਰ ਜਦੋਂ ਅੱਜ ਦੇਖਿਆ ਕਿ ਸਵਾ ਦਸ ਵਜੇ ਦੇ ਆਸ-ਪਾਸ ਇਹ ਖਬਰ ਚੱਲੀ ਔਰ ਬਾਰਾਂ ਵਜੇ ਤੋਂ ਬਾਅਦ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆਈ ਔਰ ਤੁਰੰਤ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਘਰੇ ਪਹੁੰਚ ਗਈ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਅੱਜ ਕਾਦੀਆਂ ਜਾਣਾ ਸੀਗਾ, ਲੇਕਿਨ ਪੁਲਿਸ ਨੇ ਉਹਨਾਂ ਨੂੰ ਪੁੱਛਗਿੱਛ ਦੇ ਲਈ ਫੋਨ ਕੀਤਾ ਔਰ ਰੋਕ ਲਿਆ ਉੱਥੇ ਹੀ, ਔਰ ਉਸ ਤੋਂ ਬਾਅਦ ਬਾਹਰ ਜਿਹੜੇ ਪੁਲਿਸ ਦੇ ਸੀਨੀਅਰ ਅਧਿਕਾਰੀ ਗਰੇਵਾਲ ਹੋਰੀ ਬਾਹਰ ਆਏ, ਉਹਨਾਂ ਨੇ ਕਿਹਾ ਕਿ ਅਸੀਂ ਇਹ ਪੁੱਛਿਆ ਕਿ ਤੁਹਾਡੇ ਕੋਲ ਸੋਰਸ ਕਿੱਥੋਂ ਨੇ, ਕਿੱਥੋਂ ਇਨਫੋਰਮੇਸ਼ਨ ਆਈ, ਕੀ ਕੌਣ ਸੀਗੇ, ਤਾਂ ਪ੍ਰਤਾਪ ਸਿੰਘ ਬਾਜਵਾ ਨੇ ਇਸ ਬਾਬਤ ਜਾਣਕਾਰੀ ਨਹੀਂ ਦਿੱਤੀ। ਔਰ ਪ੍ਰਤਾਪ ਸਿੰਘ ਬਾਜਵਾ ਨੇ ਉਸ ਤੋਂ ਬਾਅਦ ਮੀਡੀਆ ਨਾਲ ਮੁਖਾਤਿਬ ਹੁੰਦੇ ਹੋਏ ਵੀ ਕਿਹਾ, ਉਹਨਾਂ ਨੇ ਕਿਹਾ ਕਿ ਮੇਰੇ ਇਹ ਪੱਕੇ ਸੈੱਲ ਨੇ, ਮੈਂ ਆਪਣੇ ਸੋਰਸ ਨਹੀਂ ਦੱਸਾਂਗਾ। ਔਰ ਜਾਣਕਾਰੀ ਇਹ ਮਿਲਦੀ ਹੈ ਕਿ ਸੋਰਸ ਨਾ ਦੱਸਣਾ ਐਫ ਆਈ ਆਰ ਦੀ ਵਜ੍ਹਾ ਜਿਹੜੀ ਹੈ ਉਹ ਬਣਦੀ ਹੋਈ ਨਜ਼ਰ ਆਈ ਹੈ।
ਅੱਛਾ ਪੰਕਜ, ਕੋਈ ਵੀ ਐਸਾ ਇਸ਼ੂ ਹੋਵੇ, ਬੇਸ਼ੱਕ ਇਹ ਇਸ਼ੂ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਸੂਬੇ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਹੈ, ਔਰ ਜਿਹੜੀ ਐਫ ਆਈ ਆਰ ਦਰਜ ਹੋਣ ਦਾ ਮਤਲਬ ਵੀ ਇਹ ਦੱਸਿਆ ਜਾ ਰਿਹਾ ਹੈ, ਜੋ ਵੀ ਸੋਰਸਸ ਕਹਿ ਰਹੇ ਨੇ ਕਿ ਸੁਰੱਖਿਆ ਕਾਰਨਾਂ ਕਰਕੇ ਹੈ, ਪਰ ਜਦੋਂ ਵੀ ਕੋਈ ਐਸਾ ਇਸ਼ੂ ਹੋਵੇ, ਸੈਂਸਿਟਿਵ ਇਸ਼ੂ ਹੋਵੇ, ਸਿਆਸਤ ਨੂੰ ਆਪਾਂ ਅਲੱਗ ਕਰਕੇ ਨਹੀਂ ਦੇਖ ਸਕਦੇ। ਸਿਆਸਤ ਪੈਰਲਲ ਚੱਲਦੀ ਹੈ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਵੇ। ਮੈਂ ਰਾਜਾ ਵੜਿੰਗ ਹੋਰਾਂ ਦਾ ਜਿਹੜਾ ਥੋੜੀ ਦੇਰ ਪਹਿਲਾਂ ਆਪਾਂ ਬਿਆਨ ਚਲਾ ਰਹੇ ਸੀ, ਮੈਂ ਉਸ ਦਾ ਜ਼ਿਕਰ ਕਰ ਰਿਹਾ। ਰਾਜਾ ਵੜਿੰਗ ਨੇ ਕਿਹਾ ਕਿ ਜੇ ਕੋਈ ਵੀ ਐਸੀ ਕਾਰਵਾਈ ਹੁੰਦੀ ਹੈ ਤਾਂ ਕਾਂਗਰਸ ਪਾਰਟੀ ਉਹਦਾ ਡਟ ਕੇ ਵਿਰੋਧ ਕਰੇਗੀ, ਅਸੀਂ ਉਹਦਾ ਸਖਤ ਵਿਰੋਧ ਕਰਾਂਗੇ ਜੇ ਬਾਜਵਾ ਦੇ ਖਿਲਾਫ ਕੋਈ ਵੀ ਇਸ ਤਰੀਕੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ। ਜੇ ਹੁਣ ਇਹ ਜਾਣਕਾਰੀ ਸੋਰਸਸ ਤੋਂ ਆ ਰਹੀ ਹੈ ਕਿ ਬਾਜਵਾ ਦੇ ਖਿਲਾਫ ਪਰਚਾ ਦਰਜ ਹੋ ਗਿਆ ਹੈ, ਤਾਂ ਫਿਰ ਇਹ ਮੰਨਿਆ ਜਾਵੇ ਕਿ ਅਗਲੇ ਦਿਨਾਂ 'ਚ ਕੱਲ ਤੋਂ ਪਰਸੋਂ ਪੰਜਾਬ ਦੀ ਸਿਆਸਤ ਬੇਹੱਦ ਇਸ ਮੁੱਦੇ ਤੇ ਗਰਮਾਉਣ ਵਾਲੀ।
ਦੇਖੋ ਵਿਜੇ, ਅੱਜ ਹੀ ਦੇਖਣ ਨੂੰ ਮਿਲਿਆ ਆਮ ਆਦਮੀ ਪਾਰਟੀ ਹਮਲਾਵਰ ਹੁੰਦੀ ਹੋਈ ਨਜ਼ਰ ਆਈ।
ਹੂੰ
ਅਮੂਮਨ ਇਸ ਤਰੀਕੇ ਦੇ ਬਿਆਨ ਤੋਂ ਬਾਅਦ ਕਦੀ ਸੀਐਮ ਦਾ ਬਿਆਨ ਨਹੀਂ ਆਉਂਦਾ।
ਹੂੰ
ਸੀਐਮ ਦਾ ਜਿਹੜਾ ਪਹਿਲਾ ਰਿਐਕਸ਼ਨ ਆਮ ਆਦਮੀ ਪਾਰਟੀ ਦੇ ਵੱਲੋਂ ਕਹੀਏ ਜਾਂ ਸਰਕਾਰ ਦੇ ਵੱਲੋਂ ਕਹੀਏ, ਸਭ ਤੋਂ ਪਹਿਲਾਂ ਸੀਐਮ ਦਾ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਬਿਆਨ ਆਇਆ। ਉਹਨਾਂ ਨੇ ਸਿਰਫ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਉੱਤੇ ਨਿਸ਼ਾਨੇ ਨਹੀਂ ਸਾਧੇ, ਉਹਨਾਂ ਨੇ ਪਾਕਿਸਤਾਨ ਦੇ ਨਾਲ ਕਨੈਕਸ਼ਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਜੋੜਦੇ ਹੋਏ ਕਿਹਾ ਕਿ ਕੀ ਤੁਹਾਡੇ ਸੈੱਲ ਪਾਕਿਸਤਾਨ ਦੇ ਵਿੱਚ ਬੈਠੇ ਨੇ, ਪਾਕਿਸਤਾਨ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ? ਕਿਉਂਕਿ ਮਨੋਰੰਜਨ ਕਾਲੀਆ ਹੋਰਾਂ ਦੇ ਘਰ ਜਿਹੜਾ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਪਾਕਿਸਤਾਨ ਦੇ ਵਿੱਚ ਬੈਠੇ ਇੱਕ ਡੋਨ ਨੇ ਜਿਹੜੀ ਹੈ ਉਹ ਲਿੱਤੀ।
ਹੂੰ
ਔਰ ਲਗਾਤਾਰ ਪੰਜਾਬ ਪੁਲਿਸ ਇਸ ਗੱਲ ਦਾ ਜ਼ਿਕਰ ਕਰ ਰਹੀ ਹੈ ਕਿ ਪਾਕਿਸਤਾਨ ਵਾਲੇ ਪਾਸੋਂ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਆਈਐਸਆਈ ਅਤੇ ਹੋਰ ਜਿਹੜੀਆਂ ਪਾਕਿਸਤਾਨ ਦੀਆਂ ਏਜੰਸੀਆਂ ਨੇ ਉਹ ਕਰ ਰਹੀਆਂ ਨੇ। ਤਾਂ ਅਜਿਹੇ 'ਚ ਮੁੱਖ ਮੰਤਰੀ ਦਾ ਸਭ ਤੋਂ ਪਹਿਲਾਂ ਬਿਆਨ ਆਉਂਦਾ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਅਮਨ ਅਰੋੜਾ, ਉਹ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਦੂਜੇ ਪਾਸੇ ਇਹ ਦੇਖਣ ਵਾਲੀ ਗੱਲ ਵੀ ਨਜ਼ਰ ਆਈ ਹੈ ਕਿ ਹੁਣ ਤੱਕ ਕਾਂਗਰਸ ਦੇ ਸੀਨੀਅਰ ਲੀਡਰ ਉਸ ਤਰੀਕੇ ਨਾਲ ਖੁੱਲ੍ਹ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਹੱਕ 'ਚ ਜਾਂ ਉਹਨਾਂ ਨੂੰ ਮਿਲਣ ਨਹੀਂ ਪਹੁੰਚੇ। ਅਮੂਮਨ ਇਹ ਹੁੰਦਾ ਹੈ ਕਿ ਜਦੋਂ ਕਿਸੇ ਪਾਰਟੀ ਦੇ ਲੀਡਰ ਦੇ ਉੱਤੇ ਏਡਾ ਵੱਡਾ ਇਲਜ਼ਾਮ ਹੋਵੇ ਜਾਂ ਇਸ ਤਰੀਕੇ ਦੀ ਗੱਲਬਾਤ ਹੋਈ ਹੋਵੇ ਤਾਂ ਤੁਰੰਤ ਵੱਡੇ ਲੀਡਰ ਉਹਨਾਂ ਦੇ ਘਰੇ ਪਹੁੰਚ ਜਾਂਦੇ ਨੇ, ਪ੍ਰੈਸ ਕਾਨਫਰੰਸ ਕਰ ਦਿੱਤੀ ਜਾਂਦੀ ਹੈ, ਜਿਵੇਂ ਅਮਨ ਅਰੋੜਾ ਹੋਰਾਂ ਦੇ ਵੱਲੋਂ ਕਰ ਦਿੱਤੀ ਗਈ।
ਠੀਕ ਹੈ,
ਹਾਲਾਂਕਿ ਰਾਜਾ ਵੜਿੰਗ ਹੋਰਾਂ ਦਾ ਇੱਕ ਪ੍ਰੈਸ ਪ੍ਰੈਸ ਨੋਟ ਆਇਆ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਨਾਲ ਖੜੇ ਹਾਂ।
ਹੂੰ
ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕਾਂਗਰਸ ਇਸ ਮਸਲੇ ਤੇ ਕੀ ਪ੍ਰੋਟੈਸਟ ਕਰਦੀ ਹੈ, ਕਾਂਗਰਸ ਦੇ ਵੱਲੋਂ ਇਸ ਮਸਲੇ ਨੂੰ ਕਿਸ ਤਰੀਕੇ ਨਾਲ ਲਿੱਤਾ ਜਾਂਦਾ ਹੈ, ਕਿਉਂਕਿ ਮੁੱਖ ਮੰਤਰੀ ਨੇ ਸਿਰਫ ਪ੍ਰਤਾਪ ਸਿੰਘ ਬਾਜਵਾ ਤੇ ਨਿਸ਼ਾਨਾ ਨਹੀਂ ਸਾਧਿਆ, ਬਲਕਿ ਕਾਂਗਰਸ ਦੇ ਉੱਤੇ ਵੀ ਸਵਾਲ ਖੜੇ ਕਰਦੇ ਹੋਏ ਕਹਿ ਦਿੱਤਾ ਕਿ ਕਾਂਗਰਸ ਇਸ ਤੇ ਸਪਸ਼ਟੀਕਰਨ ਦੇਵੇ, ਕਾਂਗਰਸ ਦੀ ਟੌਪ ਲੀਡਰਸ਼ਿਪ ਇਸ ਦੇ ਉੱਤੇ ਆਪਣਾ ਬਿਆਨ ਜਿਹੜਾ ਉਹ ਦੇਵੇ।
ਠੀਕ ਹੈ, ਧੰਨਵਾਦ ਪੰਕਜ ਇਸ ਪੂਰੀ ਗੱਲਬਾਤ ਲਈ, ਇਸ ਪੂਰੀ ਜਾਣਕਾਰੀ ਲਈ। ਸੋਰਸਸ ਤੋਂ ਖਬਰਾਂ ਨੇ, ਜਿਸ ਬਿਆਨ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਸ ਇੰਟਰਵਿਊ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਸ ਇੰਟਰਵਿਊ 'ਚ ਬਾਜਵਾ ਨੇ